ਕੀ ਗੱਲ, ਅਸੀਂ ਕੁਝ ਪਿੱਛੇ ਕੀਤਾ? ਅਸੀਂ ਕਿਹੜਾ ਇਹਨਾਂ ਦੇ ਹਵਾਲੇ ਕੀ ਤੇ ਖੜੇ ਆ? ਗੋਲੀਆਂ ਵਾਲੇ ਤਾਂ ਇਹਨਾਂ ਤੋਂ ਰੋਕ ਨਹੀਂ ਹੁੰਦੇ, ਸਾਨੂੰ ਰੋਕਣਗੇ ਇਹ?
ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਧੱਕਾ ਮੁੱਕੀ ਬੱਸ ਦੇ ਅੰਦਰ
ਜਿੰਨੇ ਬੁਰੇ ਤਰੀਕੇ ਨਾਲ ਪਿਆ- Chandigarh Police ਸਾਡੇ ਨਾਲ ਵਤੀਰਾ ਕਰ ਰਹੀ ਹੈ ਨਾ, ਕੋਈ ਨਹੀਂ, ਅਸੀਂ ਵੀ ਆਉਣ ਵਾਲੇ ਟਾਈਮ ਦੇ ਅਫਸਰ ਹੀ ਆ। ਇੱਥੇ ਇਹਨਾਂ ਦਾ ਧੂੰਆਂ।
ਬਿਠਾਏ ਜਾ ਰਹੇ ਆ, ਸੋ ਬੱਸਾਂ ਭਰ ਭਰ ਕੇ ਜਿਹੜੇ ਨੌਜਵਾਨਾਂ ਨੂੰ ਇੱਥੋਂ ਲੈ ਕੇ ਜਾਇਆ ਜਾ ਰਿਹਾ।
ਦੇਖ ਨਹੀਂ ਸਕਦੇ ਫੜ ਕੇ ਵੀ ਆਪਾਂ ਜਿਹੜੇ ਬੱਚੇ ਨਾਲ ਕੋਈ ਧੱਕਾ ਹੋ ਰਿਹਾ ਹੈਗਾ, ਅਹ ਉੱਥੇ ਵੀ ਇੰਨੀ ਆਵਾਜ਼ ਦੱਬੀ ਜਾ ਰਹੀ ਹੈਗੀ ਹੈ। ਇਸ ਤੋਂ ਵੱਧ ਹੋਰ ਕੀ ਧੱਕਾ ਹੋਊਗਾ? ਹੋਰ ਕੀ ਗੁੰਡਾਗਰਦੀ ਹੋਊਗੀ? ਕੁਛ ਨਹੀਂ, ਇੱਥੋਂ ਆਪਾਂ ਲੰਘੇ ਜਾ ਰਹੇ ਸੀਗੇ ਤੇ ਸਿੱਧਾ ਚੱਕ ਕੇ ਬੱਸ ਲਿਆਓ।
ਕਿਹੜੀ ਜਗ੍ਹਾ ਤੋਂ ਆਏ ਹੋ?
ਉਹ ਸਰ ਲੋਕਲ ਹੈਗੇ, ਇੱਥੋਂ ਅ, ਬਨੂੜ ਤੋਂ ਹੈਗੇ।
ਬਨੂੜ ਤੋਂ ਹੈਗੇ ਹੋ। ਤੁਹਾਡੇ ਨਾਲ ਕੀ ਕੁਝ ਗੱਲਬਾਤ ਹੋਈ ਪੁਲਿਸ ਦੇ ਨਾਲ ਜਦੋਂ
ਉਹ ਸਰ ਗੱਲ ਤਾਂ ਕਰਨ ਨਹੀਂ ਦਿੰਦੇ, ਇੱਥੇ ਲੰਘੇ ਜਾ ਰਹੇ ਸੀਗੇ ਤੇ ਚੱਕ ਕੇ ਬੱਸ ਦੇ ਵਿੱਚ।
ਕਿੰਨਾ ਕੁ ਟਾਈਮ ਖੜੇ ਸੀ ਇੱਥੇ ਤੁਸੀਂ?
ਉਹ ਬ- ਮਿੰਟੇ ਪੰਜ ਨਹੀਂ ਖੜੇ ਮੈਂ ਤਾਂ ਇੱਥੇ।
ਜੇ ਜਦੀ ਚੱਕ ਕੇ ਅੰਦਰ ਬੱਸ
ਕੋਈ ਮੈਂ ਇੱਥੇ ਇਹੋ ਜਿਹਾ ਕੋਈ ਧਰਨਾ ਨਹੀਂ, ਕੁਛ ਨਹੀਂ, ਤੇ ਕੋਈ ਅ, ਨਾਰਾ ਨਹੀਂ ਹੈਗਾ। ਸਿਰਫ ਇਹ ਸੀਗਾ ਆਪਾਂ ਤਾਂ ਪ੍ਰੋਟੈਸਟ ਦੇਖਣ ਆਏ ਸੀਗੇ ਤੇ ਉਹ ਪਤਾ ਨਹੀਂ ਕੀ ਸਾਨੂੰ ਪ੍ਰੋਟੈਸਟ
ਜੀ। ਤੇ ਨਾਲ ਦੀ ਨਾਲ ਬੱਸ ਬਿਠਾ ਰਹੇ ਆ।
ਮਤਲਬ ਯੂਨੀਵਰਸਿਟੀ ਦੇ ਬਾਹਰ ਵੀ ਨਹੀਂ ਖੜਨ ਦਿੱਤਾ ਜਾ ਰਿਹਾ, ਰੋਡ ਦੇ ਪਰਲੇ ਸਾਈਡ ਵੀ ਨਹੀਂ ਖੜਨ ਦਿੱਤਾ ਜਾ ਰਿਹਾ।
लगी लगी हुई है।
हाँ, तो यहाँ पे आ, जो लोग आ रहे हैं उनको आप डिटेन कर
देखो, ऑलरेडी कहा है, अलाउड नहीं आउटसाइडर यहाँ पे, पूरा अरेंजमेंट किया हुआ है। जाओ, निकल जाओ, खड़ा होगा, हम लेके जाएंगे। जाना है, जाना है, चलो।
लड़कियों ले आओ, ले आओ, ले आओ।
पूछ रहे हैं जाना है, नहीं जाना।